ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਝੋਨੇ ਤੇ ਬਾਸਮਤੀ ਦੀਆਂ ਬਿਮਾਰੀਆਂ ਤੇ ਉਹਦੀ ਸਰਬਪੱਖੀ ਰੋਕਥਾਮ ਕਿਵੇਂ ਕਰੀਏ। ਕਿਸਾਨ ਸਾਥੀਓ, ਝੋਨੇ ਤੇ ਬਾਸਮਤੀ ਦੀ ਫਸਲ Punjab ਦੀ ਅਹਿਮ ਫਸਲ ਹੈ, ਜਿਹੜੀ ਤਕਰੀਬਨ 32 ਲੱਖ ਹੈਕਟੇਅਰ ਰਕਬੇ ਦੇ ਵਿੱਚ ਬੀਜੀ ਜਾ ਰਹੀ ਹੈ। ਇਸ ਦੇ ਵਿੱਚੋਂ 6,71,000 ਹੈਕਟੇਅਰ ਰਕਬੇ ਦੇ ਵਿੱਚ ਬਾਸਮਤੀ ਦੀ ਕਾਸ਼ਤ ਕੀਤੀ ਗਈ ਹੈ। ਸੋ ਝੋਨੇ ਅਤੇ ਬਾਸਮਤੀ ਦੇ ਵਿੱਚ ਕੁਝ ਅਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਝੋਨੇ ਦੀ ਪੈਦਾਵਾਰ ਨੂੰ ਪ੍ਰਭਾਵਿਤ ਕਰਦੀਆਂ ਨੇ। ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਜਿਹੜੀਆਂ ਨੇ, ਉਹਦੇ ਵਿੱਚ ਝੂਠੀ ਕਾਂਗਿਆਰੀ, ਪੱਤੇ ਦੁਆਲੇ, ਤਣੇ ਦੁਆਲੇ ਪੱਤਿਆਂ ਦਾ ਝੁਲਸ ਰੋਗ ਤੇ ਭੂਰੇ ਧੱਬਿਆਂ ਦਾ ਰੋਗ। ਇਸ ਤੋਂ ਇਲਾਵਾ ਬਾਸਮਤੀ ਦੇ ਵਿੱਚ ਭੁਰਾ ਰੋਗ, ਜਿਹਨੂੰ ਆਪਾਂ ਘੰਡੀ ਰੋਗ ਵੀ ਕਹਿ ਦਿੰਦੇ ਆ, ਇਹ ਵੀ ਜ਼ਿਆਦਾ ਹਮਲਾ ਕਰਦੀ ਹੈ। ਇਹ ਚਾਰ ਬਿਮਾਰੀਆਂ ਜਿਹੜੀਆਂ ਨੇ ਝੋਨੇ ਤੇ ਬਾਸਮਤੀ ਦੇ ਨੂੰ ਹੀ ਪੈਦਾਵਾਰ ਨੂੰ ਪ੍ਰਭਾਵਿਤ ਕਰਦੀਆਂ ਨੇ, ਜਿਸ ਦੀ ਰੋਕਥਾਮ ਸਮੇਂ ਸਿਰ ਕਰਨੀ ਬਹੁਤ ਜ਼ਰੂਰੀ ਹੈ। ਸੋ ਇਸ ਵੇਲੇ ਜੇ ਦੇਖੀਏ ਤਾਂ ਝੋਨੇ ਦੀ ਫਸਲ ਜਿਹੜੀਆਂ ਅਗੇਤੀਆਂ ਕਿਸਮਾਂ ਨੇ, ਉਹਦੇ ਵਿੱਚ 1509 ਬਾਸਮਤੀ ਵੀ ਹੈਗੀ ਆ ਜਾਂ 126 ਆ, ਉਹ ਕਾਫੀ ਜਿਹੜੀਆਂ ਨਿਸਰ ਚੁੱਕੀਆਂ ਨੇ। ਕੁਛ ਨਿਸਰਨ ਤੇ ਆ ਰਹੀਆਂ ਨੇ, ਕੁਛ ਨਿਸਰਨ ਵੀ ਜਾ ਰਹੀਆਂ। ਉਹਦੇ ਵਿੱਚ ਸ਼ਰਬਤੀ ਵੀ ਹੈਗੀ ਆ। ਸੋ ਇਹਦੇ ਵਿੱਚ ਜੇਕਰ ਦੇਖੀਏ ਤਾਂ ਇਸ ਵੇਲੇ ਬਹੁਤੀ ਕੋਈ ਵੱਡੇ ਪੱਧਰ ਤੇ ਕਿਸੇ ਵੀ ਬਿਮਾਰੀ ਦਾ, ਕਿਸੇ ਵੀ ਦਾ ਹਮਲਾ ਝੋਨੇ ਤੇ ਬਾਸਮਤੀ ਵਿੱਚ ਨਹੀਂ ਦੇਖਿਆ ਗਿਆ। ਪਰ ਫਿਰ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ ਵਾ ਵੀ ਜਦੋਂ ਵੀ ਕੋਈ ਬਿਮਾਰੀ ਦੀਆਂ ਨਿਸ਼ਾਨੀਆਂ ਦਿਖਦੀਆਂ ਨੇ ਤਾਂ ਉਸ ਦਾ ਸਮੇਂ ਸਿਰ ਸਹੀ ਦਵਾਈ ਵਰਤ ਕੇ ਤੇ ਸਹੀ ਤਕਨੀਕ ਵਰਤ ਕੇ ਉਸ ਦਾ ਰੋਕਥਾਮ ਕਰੀਏ। ਸੋ ਜੇਕਰ ਅਸੀਂ ਗੱਲ ਕਰੀਏ ਝੂਠੀ ਕਾਂਗਿਆਰੀ ਦੀ, ਝੂਠੀ ਕਾਂਗਿਆਰੀ ਜਿਹੜੀ ਆ ਇੱਕ, ਜਿਹਨੂੰ ਆਪਾਂ ਹਲਦੀ ਰੋਗ ਵੀ ਕਹਿ ਦਿੰਦੇ ਆ, ਉਹ ਝੋਨੇ ਦੇ ਵਿੱਚ ਜਦੋਂ ਫਸਲ ਨਿਸਰਨ ਤੇ ਆਉਂਦੀ ਆ ਤਾਂ ਦਾਣਿਆਂ ਦੇ ਵਿੱਚ ਉਹ ਹਮਲਾ ਕਰਦੀ ਆ, ਮੁੰਜਰਾਂ ਤੇ ਹਮਲਾ ਕਰਦੀ ਆ।
ਝੂਠੀ ਕਾਂਗਿਆਰੀ ਇੱਕ ਉੱਲੀ ਤੋਂ ਹੋਣ ਵਾਲੀ ਬਿਮਾਰੀ ਆ, ਜੋ ਕਿ ਝੋਨੇ ਤੇ ਬਾਸਮਤੀ ਦੀ ਦੋਵਾਂ ਫਸਲਾਂ ਨੂੰ ਹੀ ਪ੍ਰਭਾਵਿਤ ਕਰਦੀ ਹੈ। ਇਹ ਉਹਨਾਂ ਖੇਤਾਂ ਵਿੱਚ ਜ਼ਿਆਦਾ ਹੁੰਦੀ ਜਿੱਥੇ ਯੂਰੀਆ ਦੀ ਜ਼ਿਆਦਾ ਵਰਤੋਂ ਕੀਤੀ ਗਈ ਹੁੰਦੀ ਹੈ, ਕਿਉਂਕਿ ਆਮ ਕਰਕੇ ਕਿਸਾਨਾਂ ਵੱਲੋਂ ਯੂਰੀਆ ਉੱਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ, ਜਦ ਕਿ ਬਾਕੀ ਜਿਹੜੀਆਂ ਖਾਦਾਂ ਨੇ ਉਹ 'ਤੇ ਘੱਟ ਤਵੱਜੋ ਦਿੱਤੀ ਜਾਂਦੀ ਹੈ। ਆਮ ਕਰਕੇ ਦੇਖਿਆ ਗਿਆ ਕਿ ਪਿਛਲੇ ਸਮੇਂ ਦੌਰਾਨ ਜਦੋਂ ਬਾਰਿਸ਼ ਜਿਹੜੀ ਘੱਟ ਹੋਈ ਸੀ, ਤਾਂ ਉਸ ਸਮੇਂ ਕੁਛ ਸਾਡੀ ਫਸਲ ਜਿਹੜੀ ਸੀ ਪੀਲੇਪਨ 'ਚ ਸੀ, ਤਾਂ ਕਾਫੀ ਕਿਸਾਨ ਵੀਰਾਂ ਵੱਲੋਂ ਯੂਰੀਆ ਦੀ ਜਿਹੜੀ ਵਰਤੋਂ ਜਿਹੜੀ ਆ ਉਹ ਵੱਧ ਕੀਤੀ ਗਈ। ਸੋ ਹੁਣ ਸਾਨੂੰ ਇਹ ਇੱਕ ਖਦਸ਼ਾ ਵਾ ਕਿ ਇਹ ਬਿਮਾਰੀ ਜਿਹੜੀ ਆ ਸਾਡੀਆਂ ਜਦੋਂ ਫਸਲ ਮੁੰਜਰਾਂ 'ਤੇ ਆਏਗੀ, ਦਾਣੇ ਬਣਨਗੇ, ਤਾਂ ਉਹਦੇ ਵਿੱਚ ਜਿਹੜਾ ਵਾ ਇਹ ਹਮਲਾ ਕਰ ਸਕਦੀ ਆ। ਸੋ ਇਸ ਤਰ੍ਹਾਂ ਦੇਖਿਆ ਹੋਊਗਾ ਕਿ ਇਹਦੇ ਵਿੱਚ ਦਾਣਿਆਂ ਦੇ ਬਜਾਏ ਇੱਕ ਪੀਲੇ ਤੋਂ ਗੂੜ੍ਹੇ ਹਰੇ ਰੰਗ ਦੇ ਜਿਹੜੇ ਨੇ, ਹਲਦੀ ਰੰਗ ਦੇ ਜਿਹੜੇ ਨੇ ਉਹ ਗੋਲੇ ਬਣ ਜਾਂਦੇ ਆ, ਜਿਹੜੇ ਕਿ ਕਈ ਵਾਰੀ ਤਾਂ ਦੇਖਿਆ ਜਦੋਂ ਕੰਬਾਈਨ ਨਾਲ ਝੋਨਾ ਕੱਟਦੇ ਆ ਤਾਂ ਉਹਦੇ ਪਿੱਛੇ ਬਹੁਤ ਸਾਰਾ ਪਾਊਡਰ ਜਿਹੜਾ ਵਾ ਉੱਡਦਾ ਵਾ। ਸੋ ਇਸ ਕਰਕੇ ਇਸ ਬਿਮਾਰੀ ਦੀ ਸਮੇਂ ਸਿਰ ਰੋਕਥਾਮ ਕਰਨੀ ਬਹੁਤ ਜ਼ਰੂਰੀ ਹੈ। ਸੋ ਜੇਕਰ ਇਸ ਦੀ ਰੋਕਥਾਮ ਦੀ ਗੱਲ ਕਰੀਏ ਤਾਂ ਝੂਠੀ ਕਾਂਗਿਆਰੀ ਦੀ ਬਿਮਾਰੀ ਦੀ ਰੋਕਥਾਮ ਜਿਹੜੀ ਆ ਉਹ ਨਿਸਰਨ ਤੋਂ ਪਹਿਲਾਂ ਹੀ ਕਰਨੀ ਪੈਂਦੀ ਆ। ਜਦੋਂ ਦਾਣੇ ਬਣ ਗਏ, ਜਦੋਂ ਨਿਸਰਨ ਮੁੰਜਰਾਂ ਨਿਕਲ ਗਈਆਂ, ਜਦੋਂ ਬਿਮਾਰੀ ਆ ਗਈ, ਤਾਂ ਉਸ ਵੇਲੇ ਕਿਸੇ ਵੀ ਦਵਾਈ ਦਾ ਛਿੜਕਾਅ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਜਦੋਂ ਵੀ ਤੁਹਾਡੀ ਫਸਲ ਗੱਭ 'ਤੇ ਆ ਜਾਂਦੀ ਹੈ, ਖਾਸ ਕਰਕੇ ਉਹ ਖੇਤ ਜਿਨ੍ਹਾਂ ਦੇ ਵਿੱਚ ਪਿਛਲੇ ਸਾਲ ਝੂਠੀ ਕਾਂਗਿਆਰੀ ਦੇ ਹਮਲਾ ਦੇਖਿਆ ਗਿਆ ਸੀ, ਉਹਨਾਂ ਖੇਤਾਂ ਦੇ ਵਿੱਚ ਇੱਕ ਕਾਪਰ ਆਕਸੀਕਲੋਰਾਈਡ ਜੋ 500 ਗ੍ਰਾਮ ਜਿਹੜੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ 150 ਲੀਟਰ ਪਾਣੀ ਵਿੱਚ ਘੋਲ ਕੇ ਉਸ ਦਾ ਇੱਕ ਜਦੋਂ ਫਸਲ ਗੱਭ 'ਚ ਆਉਂਦੀ ਆ, ਜਦੋਂ ਗੱਭ ਭਰਨ ਦੀ ਅਵਸਥਾ 'ਚ ਆਉਂਦੀ ਆ, ਤਾਂ ਉਦੋਂ ਇੱਕ ਛਿੜਕਾਅ ਕਰ ਦਈਏ ਤੇ 10 ਦਿਨ ਦੇ ਬਾਅਦ ਦੁਬਾਰਾ ਉਹਦਾ ਛਿੜਕਾਅ ਜਿਹੜਾ ਵਾ ਉਹ ਉਹਨੂੰ ਦੁਹਰਾ ਦਈਏ, ਤਾਂ ਇਹ ਜਿਹੜੀ ਬਿਮਾਰੀ ਤੋਂ ਜਿਹੜੀ ਕਾਫੀ ਹੱਦ ਤੱਕ ਨਿਜਾਤ ਜਿਹੜੀ ਆ ਉਹ ਪਾਈ ਜਾ ਸਕਦੀ ਆ। ਸੋ ਦੂਜੇ ਨੰਬਰ 'ਤੇ ਜੇ ਗੱਲ ਕਰੀਏ ਬਿਮਾਰੀ ਦੀ ਤਾਂ ਉਹ ਹੈਗੀ ਹੈ ਤਣੇ ਦੁਆਲੇ ਪੱਤੇ ਦਾ ਝੁਲਸ ਰੋਗ। ਇਹ ਵੀ ਇੱਕ ਉੱਲੀ ਵਾਲਾ ਰੋਗ ਆ, ਜਿਹੜਾ ਕਿ ਝੋਨੇ ਦੀ ਫਸਲ ਨੂੰ ਕਾਫੀ ਹੱਦ ਤੱਕ ਪ੍ਰਭਾਵਿਤ ਕਰਦਾ ਵਾ। ਤੇ ਇਹਦੇ ਜਿਹੜੇ ਜੇਕਰ ਨਿਸ਼ਾਨੀ ਦੇ ਵਿੱਚ ਦੇਖੀਏ ਤਾਂ ਇਸ ਦੇ ਵਿੱਚ ਤਣੇ ਦੇ ਹੇਠਲੇ ਪਾਸੇ, ਮੁੱਢਾਂ ਵਾਲੇ ਪਾਸੇ, ਖਾਸ ਕਰਕੇ ਬੰਨੇ ਦੇ ਨਾਲ ਨਾਲ, ਕਿਉਂਕਿ ਬੰਨੇ ਦੇ ਜਿਹੜਾ ਘਾਹ ਹੁੰਦਾ ਵਾ ਉਹਦੇ ਤੋਂ ਵੀ ਜਿਹੜਾ ਵਾ ਇਹ ਫੈਲਦੀ ਆ। ਸੋ ਉਹਦੇ ਪਾਣੀ ਦੀ ਸਤ੍ਹਾ ਤੋਂ ਉੱਪਰ ਜਿਹੜੇ ਨੇ ਉਹ ਸਲੇਟੀ ਤੋਂ ਹਰੇ ਰੰਗ ਦੇ ਜਿਹੜੇ ਨੇ ਉਹ ਦਾਗ ਪੈ ਜਾਂਦੇ ਆ ਜਿਹਨੂੰ। ਸੋ ਇਹ ਜਿਹੜੀ ਬਿਮਾਰੀ ਜਿਹੜੀ ਆ ਜਦੋਂ ਇਹ ਵੱਧਦੀ ਆ ਤਾਂ ਇਹ ਉੱਪਰਲੇ ਪੱਤਿਆਂ 'ਤੇ ਵੀ ਆ ਜਾਂਦੀ ਆ, ਤਣੇ 'ਤੇ ਵੀ ਆ ਜਾਂਦੀ ਆ ਤੇ ਇਹ ਦਾਣਿਆਂ ਨੂੰ ਵੀ ਦਾਗੀ ਕਰ ਦਿੰਦੀ ਆ, ਜਿਸ ਨਾਲ ਸਾਡੀ ਪੈਦਾਵਾਰ ਜਿਹੜੀ ਆ ਉਹ ਘੱਟ ਜਾਂਦੀ ਆ। ਸੋ ਇਸ ਕਰਕੇ ਇਸ ਦੀ ਰੋਕਥਾਮ ਕਰਨੀ ਵੀ ਜਿਹੜੀ ਆ ਸਮੇਂ ਸਿਰ ਬਹੁਤ ਜ਼ਰੂਰੀ ਆ। ਸੋ ਇਸ ਦੀ ਰੋਕਥਾਮ ਕਰਨ ਲਈ ਕਿਸਾਨ ਵੀਰੋ, ਟਾਈਮ ਸਿਰ, ਸਮੇਂ ਸਿਰ ਜਿਹੜਾ ਵਾ ਇਹਦਾ ਰੋਕਥਾਮ ਕਰਨੀ ਬਹੁਤ ਜ਼ਰੂਰੀ ਆ। ਇਸ ਵਾਸਤੇ ਅਸੀਂ ਜਿਹੜਾ ਜਦੋਂ ਸਾਡੀ ਫਸਲ ਗੱਭ ਦੀ ਭਰਨ ਦੀ ਅਵਸਥਾ 'ਚ ਆਉਂਦੀ ਆ, ਤਾਂ ਫਿਰ ਅਸੀਂ 150 ਮਿਲੀਲੀਟਰ ਥਾਈਫਲੂਜ਼ਾਮਾਈਡ ਜਾਂ 200 ਮਿਲੀਲੀਟਰ ਐਮੀਸਟੋਰ ਟੌਪ 325 SG ਜਾਂ 200 ਮਿਲੀਲੀਟਰ ਟੈਬੂਕੋਨਾਜ਼ੋਲ 25 EC, ਤਿੰਨਾਂ ਦੇ ਵਿੱਚੋਂ ਕੋਈ ਇੱਕ ਉੱਲੀ ਨਾਸ਼ਕ ਜਿਹੜੀ ਰਸਾਇਣ ਆ, ਉਸ ਦਾ ਅਸੀਂ ਛਿੜਕਾਅ ਕਰ ਸਕਦੇ ਹਾਂ। ਇਸ ਦਾ ਛਿੜਕਾਅ ਕਰਨ ਵੇਲੇ ਖਿਆਲ ਦਾ ਰੱਖਣਾ ਕਿ ਗੋਲ ਨੋਜ਼ਲ ਵਰਤਣੀ ਆ ਤੇ ਇਹਦੀ ਜਿਹੜਾ ਰੁੱਖ ਜਿਹੜਾ ਵਾ ਉਹ ਮੁੱਢਾਂ ਵਾਲੇ ਪਾਸੇ ਹੋਵੇ, ਖਾਸ ਕਰਕੇ ਬਾਹਰ ਵਾਲੇ ਪਾਸੇ ਜਿਹੜੀ ਬੰਨਿਆਂ ਦੇ ਨਾਲ ਨਾਲ ਆ, ਉਸ ਜ਼ਰੂਰ ਉੱਥੇ ਤੇ ਜ਼ਰੂਰ ਕਰ ਦੇਣੀ ਚਾਹੀਦੀ ਆ। ਉੱਥੋਂ ਸ਼ੁਰੂ ਕਰਕੇ ਫਿਰ ਵਿੱਚ ਜਾਓ। ਪਰ ਇੱਕ ਗੱਲ ਖਿਆਲ ਰੱਖਣਾ ਕਿ ਜਦੋਂ ਇਹ ਜਿਹੜੀ ਆ ਤੁਹਾਡੀ ਫਸਲ ਜਿਹੜੀ ਆ ਨਿਸਰ ਗਈ, ਉਸ ਤੇ ਜਿਹੜੀ ਆਪਾਂ ਛਿੜਕਾਅ ਜਿਹੜਾ ਵਾ ਉਹ ਆਪਾਂ ਇਸ ਬਿਮਾਰੀ ਲਈ ਨਹੀਂ ਕਰਨਾ, ਕਿਉਂਕਿ ਇਹ ਜਦੋਂ ਨਿਸਰ ਜਾਂਦੀ ਆ ਤਾਂ ਫਿਰ ਜਦੋਂ ਕਿਸੇ ਵੀ ਬਿਮਾਰੀ ਦਾ ਜਿਹੜਾ ਵਾ, ਜਦੋਂ ਫਸਲ ਨਿਸਰ ਜਾਂਦੀ ਆ ਤੇ ਫਿਰ ਜਦੋਂ ਆਪਾਂ ਵਿੱਚ ਛਿੜਕਾਅ ਕਰਾਂਗੇ ਤਾਂ ਉਸ ਦਾ ਜਿਹੜਾ ਵਾ ਉਹ ਬਹੁਤਾ ਅਸਰ ਨਹੀਂ ਹੋਏਗਾ। ਸੋ ਇਸ ਕਰਕੇ ਜ਼ਰੂਰੀ ਹੈ ਕਿ ਜਦੋਂ ਵੀ ਕੋਈ ਵੀ ਝੋਨੇ ਦੀ ਫਸਲ ਦੇ ਉੱਤੇ ਛਿੜਕਾਅ ਕਰਨਾ ਵਾ ਤਾਂ ਉਹ ਜਿਹੜੀ ਗੱਭ ਭਰਨ ਦੀ ਅਵਸਥਾ ਵਿੱਚ ਹੀ ਕਰਨਾ ਵਾ। ਸੋ ਇਹ ਗੱਲ ਦਾ ਖਿਆਲ ਰੱਖਣਾ ਵਾ। ਇੱਕ ਇਹ ਖਿਆਲ ਰੱਖਣਾ ਕਿ ਉਸਦੇ ਮੁੱਢਾਂ ਵਾਲੇ ਪਾਸੇ ਕਰੀਏ। ਸੋ ਤੀਜੇ ਨੰਬਰ ਤੇ ਆਉਂਦੀ ਹੈ ਕਿ ਭੂਰੇ ਧੱਬਿਆਂ ਦਾ ਰੋਗ। ਭੂਰੇ ਧੱਬਿਆਂ ਦਾ ਰੋਗ ਆਮ ਕਰਕੇ ਰੇਤਲੀਆਂ ਜ਼ਮੀਨਾਂ ਦੇ ਵਿੱਚ, ਹਲਕੀਆਂ ਜ਼ਮੀਨਾਂ ਦੇ ਵਿੱਚ, ਜਿਹੜੀਆਂ ਖਾਸ ਕਰਕੇ ਝੋਨੇ ਦੀ ਸਿੱਧੀ ਬਿਜਾਈ ਵਿੱਚ ਵੀ ਆ ਸਕਦੀ ਹੈ। ਸੋ ਇਹ ਨੂੰ ਖਿਆਲ ਰੱਖਣਾ ਪਊਗਾ ਕਿ ਅੱਜ ਕੱਲ੍ਹ ਕਿ ਭੂਰੇ ਧੱਬਿਆਂ ਦਾ ਰੋਗ ਜਿਹੜਾ ਵਾ ਉਹ ਜੇਕਰ ਤੁਹਾਡੀ ਫਸਲ ਦੇ ਉੱਤੇ ਆਉਂਦਾ ਵਾ ਤਾਂ ਅਸੀਂ ਜਿਹੜਾ ਵਾ ਉਹ ਇਹਦੀ ਜਿਹੜੀ ਆ ਰੋਕਥਾਮ ਕਰ ਲਈਏ, ਤਾਂ ਜੋ ਅਸੀਂ ਇਹ ਬਿਮਾਰੀ ਤੋਂ ਰੋਕਥਾਮ ਕਰਕੇ ਪੈਦਾਵਾਰ ਤੇ ਹੋਣ ਵਾਲੇ ਬੁਰੇ ਪ੍ਰਭਾਵ ਨੂੰ ਬਚਾ ਸਕੀਏ। ਸੋ ਇਸ ਰੋਗ ਦੀ ਰੋਕਥਾਮ ਕਰਨ ਲਈ ਜ਼ਰੂਰੀ ਹੈ ਕਿ ਅਸੀਂ ਜਦੋਂ ਵੀ ਇਹ ਚਿੰਨ੍ਹ ਦਿਖਾਈ ਦਿੰਦੇ ਆ, Z78 ਆ, ਉਹ 500 ਗ੍ਰਾਮ ਨੂੰ ਇੱਕ ਛਿੜਕਾਅ ਕਰ ਦਈਏ ਤਾਂ ਉਸ ਦਾ ਜਿਹੜਾ ਵਾ ਕਾਫੀ ਹੱਦ ਤੱਕ ਜਿਹੜਾ ਵਾ ਉਹ ਰੋਕਥਾਮ ਹੋ ਜਾਂਦੀ ਆ। ਸੋ ਕਿਸਾਨ ਵੀਰੋ, ਇਸ ਤੋਂ ਇਲਾਵਾ ਜਿਹੜੀ ਭੁਰੜ ਰੋਗ ਜਿਹੜਾ ਬਾਸਮਤੀ ਦੇ ਵਿੱਚ, ਜਿਹਨੂੰ ਆਪਾਂ ਘੰਡੀ ਰੋਗ ਵੀ ਕਹਿੰਦੇ ਆ, ਜਿਹਨੂੰ ਆਪਾਂ ਗਰਦਨ ਮਰੋੜ ਰੋਗ ਵੀ ਕਹਿ ਦਿੰਦੇ ਆ, ਉਹ ਵੀ ਜਿਹੜਾ ਬਾਸਮਤੀ ਦੇ ਵਿੱਚ ਜਿਹੜਾ ਵਾ ਅਟੈਕ ਕਰਦਾ ਵਾ। ਖਾਸ ਕਰਕੇ ਮਾਲਵੇ ਦੇ ਇਲਾਕੇ ਦੇ ਵਿੱਚ ਉਹ ਦੇਖਿਆ ਗਿਆ ਕਿ ਉਸ ਦੇ ਵਿੱਚ ਕਾਫੀ ਕਿਸਾਨਾਂ ਵੱਲੋਂ ਜਿਹੜਾ ਕੁਛ ਗੈਰ ਸਿਫਾਰਿਸ਼ਸ਼ੁਦਾ ਜਿਹੜੀਆਂ ਉੱਲੀ ਨਾਸ਼ਕ ਉਹਨਾਂ ਦਾ ਛਿੜਕਾਅ ਕੀਤਾ ਜਾਂਦਾ ਵਾ। ਸੋ ਕਿਸਾਨ ਵੀਰੋ, ਸਾਥੀਓ, ਤੁਹਾਨੂੰ ਇੱਕ ਬੇਨਤੀ ਹੈ ਕਿ Punjab ਸਰਕਾਰ ਵੱਲੋਂ ਬਾਸਮਤੀ ਦੀ ਫਸਲ ਦੇ ਉੱਤੇ ਚਾਰ ਉੱਲੀ ਨਾਸ਼ਕ ਜਿਹੜੇ ਕਿ ਪ੍ਰੋਪੀਕੋਨਾਜ਼ੋਲ, ਹੈਕਸਾਕੋਨਾਜ਼ੋਲ, ਕਾਰਬੈਂਡਾਜ਼ਮ, ਟਰਾਈਸਾਈਕਲਾਜ਼ੋਲ, ਇਹ ਚਾਰ ਜਿਹੜੇ ਉੱਲੀ ਨਾਸ਼ਕ, ਇਹਨਾਂ ਦਾ ਛਿੜਕਾਅ ਬਾਸਮਤੀ ਦੇ ਉੱਪਰ ਕਰਨ ਤੇ ਬਿਲਕੁਲ ਪਾਬੰਦੀ ਲਗਾਈ ਗਈ ਆ। ਇਸ ਦਾ ਕਾਰਨ ਇਹ ਕਿ ਇਸ ਦੇ ਜਿਹੜੇ ਜ਼ਹਿਰੀਲੇ ਅੰਸ਼ ਜਿਹੜੇ ਨੇ ਉਹ ਬਾਸਮਤੀ ਦੇ ਦਾਣਿਆਂ ਵਿੱਚ ਰਹਿ ਜਾਂਦੇ ਨੇ, ਚੌਲਾਂ ਵਿੱਚ ਰਹਿ ਜਾਂਦੇ ਨੇ, ਜਦੋਂ ਅਸੀਂ ਐਕਸਪੋਰਟ ਕਰਦੇ ਆ, ਜਦੋਂ ਭਾਰਤ ਸਰਕਾਰ ਐਕਸਪੋਰਟ ਕਰਦੀ, ਨਿਰਯਾਤ ਕਰਦੀ ਆ, ਤਾਂ ਉਸ ਜਿਹੜੀ ਆ ਬਾਹਰ ਜਿਹੜੀ ਉਹਦੇ ਜਿਹੜੇ ਅੰਸ਼ ਜਿਹੜੇ ਨੇ ਉਹ ਨਿਰਧਾਰਤ ਮਾਪਦੰਡਾਂ ਤੋਂ ਵੱਧ ਪਾਏ ਜਾਂਦੇ ਆ। ਸੋ ਇਸ ਕਰਕੇ ਇਹਨਾਂ ਜਿਹੜੀ ਚਾਰ ਜਿਹੜੀਆਂ ਉੱਲੀ ਨਾਸ਼ਕ ਹੈ, ਇਹਨਾਂ ਦਾ ਬਿਲਕੁਲ ਜਿਹੜੇ ਕਿਸੇ ਵੀ ਬਿਮਾਰੀ ਦੀ ਰੋਕਥਾਮ ਕਰਨ ਲਈ ਆਪਾਂ ਛਿੜਕਾਅ ਨਹੀਂ ਕਰਨਾ। ਸੋ ਇਹਨਾਂ ਚਾਰ ਜਿਹੜੀ ਤੇ ਚਾਰ ਹੈਗੀਆਂ ਨੇ ਬਿਮਾਰੀਆਂ, ਇਸ ਦਾ ਰੋਕਥਾਮ ਜਿਹੜੀ ਆ, ਇਹ ਜਿਹੜੀ ਸ਼ੁਰੂਆਤੀ ਦੌਰ ਦੇ ਵਿੱਚ ਕਰ ਲਿਆ ਜਾਵੇ ਤਾਂ ਸਭ ਤੋਂ ਹੀ ਬਿਹਤਰ ਆ, ਕਿਉਂਕਿ ਜਦੋਂ ਇੱਕ ਵਾਰੀ ਜਦੋਂ ਵੱਧ ਜਾਂਦੀ ਹੈ ਤਾਂ ਫਿਰ ਉਹਦਾ ਰੋਕਥਾਮ ਕਰਨੀ ਬੜੀ ਔਖੀ ਹੁੰਦੀ ਆ। ਇਸ ਵੇਲੇ ਫਿਲਹਾਲ ਤਾਂ ਕਾਫੀ ਹੱਦ ਤੱਕ ਜਿਹੜੀ ਸਾਡੀ ਫਸਲ ਜਿਹੜੀ ਆ ਬਿਮਾਰੀਆਂ ਤੋਂ ਰਹਿਤ ਆ, ਪਰ ਫਿਰ ਵੀ ਸਾਨੂੰ ਜਿਹੜਾ ਵਾ ਉਹਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ, ਨਿਰੰਤਰ ਨਿਰੀਖਣ ਕਰਨਾ ਚਾਹੀਦਾ ਵਾ। ਜੇਕਰ ਕਿਤੇ ਵੀ ਕੋਈ ਸਮੱਸਿਆ ਆਉਂਦੀ ਆ ਤਾਂ ਕਿਸੇ ਆਂਢੀ ਗੁਆਂਢੀ ਜਾਂ ਹੋਰ ਕਿਸੇ ਕਹਿਣ ਦੇ ਉੱਤੇ ਜਿਹੜਾ ਵਾ ਉਹ ਆਪਾਂ ਦਵਾਈਆਂ ਨਹੀਂ ਛਿੜਕਣੀਆਂ। ਜਦੋਂ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਇੱਕ ਜ਼ਰੂਰ ਕੰਮ ਕਰਿਆ ਕਰੋ ਕਿ ਆਪਣੇ ਲਾਗਲੇ ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਵਿਸਤਾਰ ਅਫਸਰ, ਖੇਤੀਬਾੜੀ ਅਫਸਰ, ਕ੍ਰਿਸ਼ੀ ਵਿਗਿਆਨ ਕੇਂਦਰ, ਖੇਤਰੀ ਖੋਜ ਕੇਂਦਰ, ਉਹਨਾਂ ਮਾਹਰਾਂ ਦੇ ਨਾਲ ਜ਼ਰੂਰ ਸੰਪਰਕ ਕਰ ਲਿਆ ਕਰੋ। ਉਹਨਾਂ ਵੱਲੋਂ ਦੱਸੀਆਂ ਸਿਫਾਰਸ਼ਾਂ ਅਨੁਸਾਰ ਹੀ ਜਿਹੜਾ ਵਾ ਉਹ ਅਸੀਂ ਇਸ ਦੇ ਜਿਹੜਾ ਵਾ ਉਹ ਇਲਾਜ ਕਰੀਏ, ਤਾਂ ਜੋ ਸਾਡੀ ਜਿਹੜੀ ਖੇਤੀ ਲਾਗਤ ਖਰਚੇ ਘੱਟ ਸਕਣ ਤੇ ਸਾਡੀ ਸ਼ੁੱਧ ਆਮਦਨ ਦੇ ਵਿੱਚ ਵਾਧਾ ਹੋ ਸਕੇ। ਸੋ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਇਸ ਜਾਣਕਾਰੀ ਨੂੰ ਅਗਾਂਹ ਸ਼ੇਅਰ ਵੀ ਕਰੋ। ਜੇਕਰ YouTube channel ਨੂੰ ਜਿਹੜਾ ਵਾ ਉਹ ਸਬਸਕ੍ਰਾਈਬ ਨਹੀਂ ਕਰਿਆ ਤਾਂ ਉਸ ਨੂੰ ਜ਼ਰੂਰ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।